ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਆ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵੱਲੋਂ ਵਰਸਾਏ ਗਏ ਬਾਬਾ ਜੱਖ ਜੀ ਦੇ ਜੱਦੀ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਫੈਂਸ ਲੈਬੋਰਟਰੀ ਚਲਾਈ ਜਾ ਰਹੀ ਹੈ।
ਅੱਬੂ ਸੈਦ ਪਿੰਡ ਵਿੱਚ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ ਜੀ।
ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ NRI ਸੰਗਤਾਂ ਦੇ ਸਹਿਯੋਗ ਨਾਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਲਕਾ ਅਜਨਾਲੇ ਦੇ ਪਿੰਡਾਂ ਵਿੱਚ ਲਗਾਤਾਰ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਇਸ ਵਕਤ ਅਸੀਂ ਹਲਕਾ ਅਜਨਾਲੇ ਦੇ ਪਿੰਡ ਅੱਬੂ ਸੈਦ ਵਿਖੇ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਦੀ ਟੀਮ ਮਰੀਜ਼ਾਂ ਚੈੱਕਅਪ ਕਰਕੇ ਦਵਾਈ ਫ੍ਰੀ ਦਿੱਤੀ ਜਾ ਰਹੀ ਹੈ ਜੀ। ਸੰਸਥਾ ਵੱਲੋਂ ਜਦੋਂ ਵੀ ਪੰਜਾਬ ਤੇ ਕੋਈ ਮੁਸੀਬਤ ਆਈ ਆ, ਸੰਸਥਾ ਹਮੇਸ਼ਾ ਉਹਨਾਂ ਨਾਲ, ਲੋਕਾਂ ਨਾਲ ਖੜ੍ਹੀ ਆ ਤੇ ਅੱਗੇ ਵੀ ਖੜ੍ਹੀ ਰਹੇਗੀ। ਜਿਵੇਂ ਕਿਸਾਨ ਅੰਦੋਲਨ ਵਿੱਚ ਵੀ ਸੰਸਥਾ ਨੇ ਲਗਾਤਾਰ ਇੱਕ ਸਾਲ ਉੱਥੇ ਸੇਵਾਵਾਂ ਦਿੱਤੀਆਂ ਨੇ ਜੀ, ਜਿਹਦੇ ਵਿੱਚ ਪਾਣੀ ਸੇਵਾ ਹੋ ਗਈ, ਰਾਸ਼ਨ ਸੇਵਾ ਹੋ ਗਈ, ਗਰਮ ਕੱਪੜਿਆਂ ਦੀ ਸੇਵਾ ਹੋ ਗਈ ਆ। ਇਸੇ ਤਰ੍ਹਾਂ ਜੋ 2019 ਵਿੱਚ ਹੜ੍ਹ ਆਏ ਸੀ ਤੇ ਸੰਸਥਾ ਵੱਲੋਂ ਜ਼ਿਲ੍ਹਾ ਜਲੰਧਰ, ਹਲਕਾ ਸ਼ਾਹਕੋਟ, ਤਹਿਸੀਲ ਲੋਹੀਆਂ ਖਾਸ ਦੇ ਪਿੰਡ ਮੁੰਡੀ ਚੋਲੀਆਂ ਵਿਖੇ ਤਿੰਨ ਮਕਾਨਾਂ ਦੀ ਉਸਾਰੀ ਕੀਤੀ ਗਈ ਸੀ। ਇਸੇ ਤਰ੍ਹਾਂ ਜਦੋਂ ਹੋਰ ਸੇਵਾਵਾਂ ਵੀ ਲਗਾਤਾਰ ਸੰਸਥਾ ਦੇ ਰਹੀ ਹੈ। ਜਦੋਂ ਕਰੋਨਾ ਮਹਾਂਮਾਰੀ ਆਈ ਸੀ, ਉਸ ਵਕਤ ਵੀ ਸੰਸਥਾ ਨੇ ਲੋੜ ਅਨੁਸਾਰ ਪਿੰਡਾਂ ਵਿੱਚ ਰਾਸ਼ਨ ਸੇਵਾ ਕੀਤੀ ਸੀ। ਇਸੇ ਤਰ੍ਹਾਂ ਸੰਸਥਾ ਵੱਲੋਂ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਫੈਂਸ ਲੈਬੋਰਟਰੀ ਚਲਾਈ ਜਾ ਰਹੀ ਹੈ, ਇਲਾਕਾ ਨਿਵਾਸੀ ਸੰਗਤਾਂ ਅਤੇ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ, ਜਿੱਥੇ ਕਿ 10 ਰੁਪਏ ਦੀ ਪਰਚੀ ਤੇ 2 ਦਿਨ ਦਵਾਈ ਫ੍ਰੀ ਦਿੱਤੀ ਜਾਂਦੀ ਹੈ। 6 ਦਿਨ ਦਵਾਈ 50 ਰੁਪਏ ਦੀ, 10 ਦਿਨ ਦਵਾਈ।